ਸਿਆਲਬਾ ਵਿਖੇ ਸੈਯਦ ਪੀਰ ਨਥਨ ਸ਼ਾਹ ਜੀ ਦੇ ਦਰਬਾਰ ਵਿੱਚ ਬਵੰਜਵਾਂ ਸਾਲਾਨਾ ਉਰਸ ਮੇਲਾ ਭਰਿਆ। ਇਹ ਪ੍ਰੋਗਰਾਮ ਨਥਨ ਸ਼ਾਹ ਸਭਾ ਸਿਆਲਬਾ ਦੀ ਨਿਗਰਾਨੀ ਹੇਠ ਹੋਇਆ। ਇਸ ਮੇਲੇ ਸੰਬੰਧੀ ਸੈਕਟਰੀ ਫਕੀਰ ਮੁਹੰਮਦ ਸਾਬਰੀ, ਪ੍ਰਧਾਨ ਜਮੀਲ ਖਾਨ ਪੱਪੀ, ਬਾਬਾ ਅਬਦੁਲ ਸਤਾਰ, ਪ੍ਰਧਾਨ ਮੰਗਤ ਖਾਨ ਝੰਜੇੜੀ, ਮਿਹਰ ਕੁਰੇਸੀ, ਮੰਗਾ ਖਾਨ ਨੇ ਦੱਸਿਆ ਕਿ ਖਤਮ ਦਰੂਦ ਹੋਣ ਮਗਰੋਂ ਸਹਾਰਨਪੁਰ ਤੋਂ ਆਏ ਅਮੀਰ ਸਾਬਰੀ ਅਤੇ ਕਲੀ ਕਲੀਅਰ ਸ਼ਰੀਫ ਤੋਂ ਆਏ ਮਹਿਬੂਬ ਅਲੀ ਕਵਾਲ ਪਾਰਟੀਆਂ ਵੱਲੋਂ ਸੂਫੀ ਕਵਾਲੀਆਂ ਪੇਸ਼ ਕੀਤੀਆਂ ਗਈਆਂ। ਗਾਇਕ ਤਰਲੋਚਨ ਗਰੁੱਪ ਵੱਲੋਂ ਲਗਾਏ ਪੁਆਧੀ ਅਖਾੜੇ ਦਾ ਪਿੰਡ, ਕਸਬਿਆਂ ਅਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਪੁਆਧੀ ਅਖਾੜੇ ਦੇ ਵਿੱਚ ਸਾਰੰਗੀ, ਢੱਡਾ ਤੇ ਸੁਮੇਲ ਦੇ ਨਾਲ ਉਪਜ ਸੰਗੀਤ ਅਤੇ ਪੁਰਾਤਨ ਗਾਇਕੀ ਦਾ ਖੂਬ ਆਨੰਦ ਲੋਕਾਂ ਨੇ ਮਾਣਿਆ। ਇਸੇ ਦੌਰਾਨ ਕਰਵਾਏ ਗਏ ਸੱਭਿਆਚਾਰ ਪ੍ਰੋਗਰਾਮ ਦੌਰਾਨ ਉੱਭਰਦੇ ਕਈ ਗਾਇਕਾਂ ਵੱਲੋਂ ਆਪੋ ਆਪਣੇ ਗੀਤਾਂ ਰਾਹੀਂ ਸਰੋਤਿਆਂ ਦਾ ਮਨੋਰੰਜਨ ਕੀਤਾ ਗਿਆ ਹੈ। ਦਰਬਾਰ ਦੇ ਵਿੱਚ ਜਲੇਬੀਆਂ ਦਾ ਲੰਗਰ ਵੀ ਚਲਾਇਆ ਗਿਆ ਹੈ ਅਤੇ ਪੀਰ ਦੀ ਮਜ਼ਾਰ ਤੇ ਯਾਦਗਾਰੀ ਚਾਦਰ ਵੀ ਚੜਾਈ ਗਈ। ਤੁਸੀਂ ਵੀ ਵੇਖੋ ਇਸ ਪ੍ਰੋਗਰਾਮ ਬਾਰੇ ਗੱਲਬਾਤ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੋਹਤਰਮ ਬਜ਼ੁਰਗੋ, ਦੋਸਤੋ, ਇਹ ਦਰਬਾਰ ਹਜ਼ਰਤ ਸੈਯਦ ਪੀਰ ਬਾਬਾ ਨਥਨ ਸ਼ਾਹ ਜੀ ਦਾ ਦਰਬਾਰ ਹੈ, ਜਿਹੜਾ ਕਿ ਸੈਯਦ ਖਾਨਦਾਨ ਨਾਲ ਤਾਲੁਕ ਰੱਖਦਾ ਹੈ। ਇਸ ਬਾਬਾ ਜੀ ਦਾ ਉਰਸ ਸੰਨ ਸੰਤਾਲੀ ਤੋਂ ਪਹਿਲਾਂ ਵੀ ਹੋਇਆ ਕਰਦਾ ਸੀ, ਲੇਕਿਨ ਸੰਨ ਸੰਤਾਲੀ ਤੋਂ ਬਾਅਦ ਇੱਥੇ ਦੇ ਹਾਲਾਤ ਕੁਝ ਖਰਾਬ ਹੋਣ ਕਰਕੇ ਕਾਫੀ ਦੇਰ ਤੱਕ ਇਹ ਉਰਸ ਨਹੀਂ ਹੋਇਆ। ਇਹਨਾਂ ਦਾ ਦਰਬਾਰ ਪਝੱਤਰ ਛਿਹੱਤਰ ਚ ਕਾਮ- ਬਣਾਇਆ ਗਿਆ। ਉਸ ਤੋਂ ਬਾਅਦ ਇਹ ਸਾਡਾ ਇਸ ਸਾਲ ਬਵੰਜਵਾਂ ਸਾਲਾਨਾ ਉਰਸ ਹੈ। ਇਹ ਉਰਸ ਚੰਦ ਦੀ ਪੰਦਰਾਂ, ਸੋਲਾਂ, ਸਤਾਰਾਂ ਤਾਰੀਖ ਨੂੰ ਮਨਾਇਆ ਜਾਂਦਾ ਹੈ ਔਰ ਜਿਸ ਦੇ ਮੁਤਾਬਕ ਅੰਗਰੇਜ਼ੀ ਇਸ ਤਾਰੀਖ ਅ, ਇਸ ਵਾਰ ਸਤਾਰਾਂ, ਅਠਾਰਾਂ, ਉੱਨੀ ਜਨਵਰੀ ਨੂੰ ਮਨਾਇਆ ਜਾ ਰਿਹਾ ਹੈ। ਸਤਾਰਾਂ ਜਨਵਰੀ ਦਾ ਪ੍ਰੋਗਰਾਮ ਸਵੇਰੇ ਝੰਡੇ ਦੀ ਰਸਮ, ਕੁਰਾ ਪਹਿਲੋਂ ਕਰੋ ਕੁਰਾਨ ਖਾਨੀ, ਉਸ ਤੋਂ ਬਾਅਦ ਝੰਡੇ ਦੀ ਰਸਮ ਤੇ ਦੁਪਹਿਰ ਤੋਂ ਬਾਅਦ ਜਿਹੜਾ ਹੈਗਾ ਪੁਆਧੀ ਅਖਾੜਾ ਆਸਾਰਾਮ ਦੇ ਚੇਲੇ ਜਿਹੜੇ ਸੀਗੇ, ਉਹਨਾਂ ਨੇ ਪ੍ਰੋਗਰਾਮ ਆਪਣਾ ਪੇਸ਼ ਕਰਿਆ। ਔਰ ਉਸ ਤੋਂ ਬਾਅਦ ਅੱਜ ਜਿਹੜਾ ਪ੍ਰੋਗਰਾਮ ਥਾ ਸਾਡਾ, ਸਵੇਰੇ ਖਤਮ ਸ਼ਰੀਫ, ਕਵਾਲੀ, ਜਿਹੜੇ ਕਿ ਅਮੀਰ ਸਾਬਰੀ ਕਵਾਲ ਸਹਾਰਨਪੁਰ ਤੋਂ ਆਏ ਹੋਏ ਨੇ, ਉਹਨਾਂ ਨੇ ਆਪਣਾ ਪ੍ਰੋਗਰਾਮ ਪੇਸ਼ ਕਰਿਆ ਤੇ ਉਸ ਤੋਂ ਬਾਅਦ ਓਮ ਆ ਮਿਊਜ਼ੀਕਲ ਗਰੁੱਪ ਦੇ ਕਲਾਕਾਰ, ਜਿਹੜੇ ਕਿ ਪੰਜਾਬੀ ਕਲਾਕਾਰਾਂ ਨੇ ਆਪਣਾ ਪ੍ਰੋਗਰਾਮ ਪੇਸ਼ ਕਰਿਆ। ਉਮਿੰਦਰ ਓਮਾ ਮਿਊਜ਼ੀਕਲ ਗਰੁੱਪ ਜੋ ਕੁਰਾਲੀ ਤੋਂ ਜਿਹੜੇ ਸੀਗੇ, ਉਹਨਾਂ ਨੇ ਸਾਰਾ ਦਿਨ ਅੱਜ ਜਿਹੜਾ ਹੈ ਸਵੇਰੇ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਪੰਜ ਵਜੇ ਤੱਕ ਆਪਣਾ ਪ੍ਰੋਗਰਾਮ ਅਮ, ਪੇਸ਼ ਕਰਿਆ। ਤੋ ਸਾਰਾ ਦਿਨ ਜਿਹੜਾ ਹੈਗਾ ਲੰਗਰ, ਸਵੇਰੇ ਕੱਲ੍ਹ ਵੀ ਚਾਹ ਪਕੌੜਾ ਔਰ ਲੰਗਰ ਜਿਹੜਾ ਹੈ ਚੱਲਦਾ ਰਿਹਾ ਤੇ ਉਸ ਦੇ ਨਾਲ ਅੱਜ ਵੀ ਸਵੇਰੇ ਸਵੇਰ ਤੋਂ ਲੰਗਰ ਦਾ ਕੰਮ ਪ੍ਰੋਗਰਾਮ ਜਾਰੀ ਹੈ ਤੇ ਕੱਲ੍ਹ ਨੂੰ ਵੀ ਸਾਡਾ ਜਿਹੜਾ ਹੈ ਪ੍ਰੋਗਰਾਮ ਇਸੇ ਤਰ੍ਹਾਂ ਚੱਲਦਾ ਰਹੇਗਾ। ਕੱਲ੍ਹ ਸਵੇਰੇ ਜਿਹੜੀਆਂ ਹੈਗੀਆਂ ਚਾਦਰ ਦੀ ਰਸਮ ਹੋਏਗੀ, ਜਿਹੜੀ ਕਿ ਸਿਆਲਬਾ ਪਿੰਡ ਤੋਂ ਖਲੀਫਾ ਫਕੀਰ ਮੁਹੰਮਦ ਜੀ ਦੇ ਘਰੋਂ ਤੇ ਪ੍ਰਧਾਨ ਜਮੀਲ ਖਾਨ ਦੇ ਘਰੋਂ ਦੋ ਚਾਦਰਾਂ ਜਿਹੜੀਆਂ ਹੈ ਆਉਣਗੀਆਂ ਜਾਂ ਔਰ ਦਰਬਾਰ ਵਿੱਚ ਪੇਸ਼ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਜਿਹੜੇ ਦਰਵੇਸ਼ ਸਾਹਿਬਾਨ ਇੱਥੇ ਪਹੁੰਚੇ ਨੇ, ਸਹਾਰਨਪੁਰ ਤੋਂ, ਮੇਰਠ ਤੋਂ, ਕਲੀਅਰ ਸ਼ਰੀਫ ਤੋਂ, ਆਗਰਾ ਤੋਂ, ਅ, ਆਪਣੇ ਅਮਰੋਹਾ ਤੋਂ, ਇਹਨਾਂ ਸਾਰੇ ਲੋਕਾਂ ਨੂੰ ਜਿੱਥੇ ਜਿੱਥੇ ਤੋਂ ਵੀ ਹਿੰਦੁਸਤਾਨ ਦੇ ਕੋਨੇ ਤੋਂ ਕੋਨੇ ਤੋਂ ਜਿਹੜੇ ਦਰਵੇਸ਼ ਸਾਹਿਬਾਨ ਪਹੁੰਚੇ ਨੇ, ਉਹਨਾਂ ਨੂੰ ਦਰਬਾਰ ਵੱਲੋਂ ਜੋ ਵੀ ਹੈ ਕਮੇਟੀ ਦੇ ਫੈਸਲੇ ਅਨੁਸਾਰ ਅ, ਉਹਨਾਂ ਨੂੰ ਰੁਖਸਤੀ ਦੇ ਕੇ ਵਿਦਾ ਕੀਤਾ ਜਾਏਗਾ। ਇਸ ਪ੍ਰੋਗਰਾਮ ਨੂੰ ਕਰਾਉਣ ਵਾਸਤੇ ਨੱਥਨ ਸ਼ਾਹ ਸਭਾ ਸਿਆਲਬਾ ਜਿਹੜਾ ਹੈ ਉਰਸ ਕਰਾ ਰਹੀ ਹੈ, ਜਿਹੜੀ ਨੂੰ ਕਿ ਤਕਰੀਬਨ ਬਵੰਜਾਵਾਂ ਨੱਥਨ ਸ਼ਾਹ ਸਭਾ ਦਾ ਬਵੰਜਾਵਾਂ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ ਔਰ ਇਹ ਉਰਸ ਜੇਰੇ ਨਿਗਰਾਨੀ ਰੋਪੜ ਜ਼ਿਲ੍ਹਾ ਮੁਸਲਿਮ ਵੈਲਫੇਅਰ ਕਮੇਟੀ ਮਾਨਕਪੁਰ ਸ਼ਰੀਫ ਦੇ ਤਹਿਤ ਹੀ ਮਨਾਇਆ ਜਾ ਰਿਹਾ ਹੈ ਔਰ ਇਸ ਦੇ ਜਿਹੜੇ ਮੈਂਬਰ ਨੇ ਉਹ ਸਾਰੇ ਲੋਕਲ ਸਿਆਲਬਾ ਮਾਜਰੀ ਦੇ ਮੈਂਬਰ ਨੇ। ਸਾਰੇ ਰਲ ਮਿਲ ਕੇ ਜਿਹੜਾ ਹੈ ਆਪਣਾ ਪ੍ਰੋਗਰਾਮ ਮਨਾਇਆ ਜਾਂਦਾ, ਜਿਨ੍ਹਾਂ ਦਾ ਸਹਿਯੋਗ ਹੋਰ ਲਾਗ ਦੇ ਪਿੰਡਾਂ ਦਾ, ਪਿੰਡ ਦੀ ਪੰਚਾਇਤ ਦਾ, ਸਿਆਲਬਾ ਮਾਜਰੀ, ਫਤਿਹਪੁਰ, ਇਹਨਾਂ ਦਾ ਖਾਸ ਕਰਕੇ ਸਹਿਯੋਗ ਹੈ। ਇਸ ਵਾਰ ਜਿਹੜੇ ਹੈਗੇ ਸਰਪੰਚ ਜਿਹੜੇ ਨਵੇਂ ਬਣੇ, ਉਹਨਾਂ ਤਿੰਨੇ ਸਰਪੰਚ ਨਵੇਂ ਬ- ਆਏ, ਜਿਨ੍ਹਾਂ ਨੇ ਬਹੁਤ ਇਸ ਪਿੰਡ ਦੇ ਵਿੱਚ ਸਹਿਯੋਗ ਦਿੱਤਾ।
ਸਿਆਸੀ ਤੌਰ ਤੇ ਵੀ ਆਇਆ ਸਿਆਸੀ ਪ੍ਰਸਿੱਧ ਪ੍ਰਸ਼ਾਸਨ?
ਸਿਆਸੀ ਤੌਰ ਤੇ ਆਣੇ ਦਾ ਵਾਅਦਾ ਕਈ ਮ- ਉਹਨਾਂ ਨੇ ਕਰਿਆ, ਲੇਕਿਨ ਦਿੱਲੀ ਦੇ ਵਿੱਚ ਇਲੈਕਸ਼ਨ ਚੱਲਦੇ ਹੋਣ ਕਰਕੇ ਉਹਨਾਂ ਦੀਆਂ ਮਜਬੂਰੀਆਂ, ਫੋਨ ਆਏ ਕਿ ਅਸੀਂ ਦਿੱਲੀ ਵਿੱਚ ਪਹੁੰਚੇ ਹੋਏ ਨੇ, ਸਾਡੀਆਂ ਮਜਬੂਰੀਆਂ, ਇਸ ਕਰਕੇ ਉਹ ਪਹੁੰਚ ਨਹੀਂ ਸਕੇ।
Thank you.
ਉਹ ਪੱਲੇ ਸਾਡੇ ਕੱਖ ਨਾ ਰਿਹਾ, ਜੇ ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ। ਉਹ ਜੱਟ ਵਾਲਿਆਂ ਚ ਸਾਰ ਜਾਣ ਪਿਆਰ ਦੀ, ਇਹਨੇ ਫੜ ਕੇ ਨਾ ਵੇਖੀ ਪੌੜੀ ਪਿਆਰ ਦੀ। ਉਹ ਜੱਟ ਵਾਲਿਆਂ ਚ ਸਾਰ ਜਾਣ ਪਿਆਰ ਦੀ, ਜਿਹਨੇ ਲੜ ਕੇ ਨਾ ਵੇਖੀ ਤੋੜ ਪਿਆਰ ਦੀ। ਅਸੀਂ ਦਿਲ ਦੇ ਕੇ ਕਦਰਾਂ ਗਵਾਈਆਂ, ਅਸੀਂ ਦਿਲ ਦੇ ਕੇ ਕਦਰਾਂ ਗਵਾਈਆਂ, ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ, ਤੇ ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ। ਕੀ ਬਾਤ ਹੈ ਜੀ, ਕੀ।